ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਪੰਜਾਂ ਤਖਤਾਂ ਵਿੱਚੋਂ ਜਾਣਿਆ ਜਾਂਦਾ ਇੱਕ ਤਖਤ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ, ਅਨੰਦਪੁਰ ਸਾਹਿਬ ਦੇ, ਜਿਸ ਨੂੰ ਕਿ ਆਨੰਦਾਂ ਦੀ ਪੁਰੀ ਆਖਿਆ ਜਾਂਦਾ ਹੈਗਾ। ਤੇ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਨੇ ਆਪਣੇ 25 ਸਾਲ ਬਿਤਾਏ ਨੇ ਪਰਿਵਾਰ ਦੇ ਨਾਲ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ 1665 ਦੇ ਵਿੱਚ ਇਸ ਸਥਾਨ ਨੂੰ ਆਪਣੇ ਮਾਤਾ ਜੀ ਦੇ ਨਾਮ ਨਾਲ ਵਸਾਇਆ ਸੀ, ਚੱਕ ਨਾਨਕੀ ਨਾਮ ਨਾਲ, ਪਹਿਲਾਂ ਕਿ ਜਿਸ ਨੂੰ ਮਾਖੋਵਾਲ ਪਿੰਡ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 13 ਅਪ੍ਰੈਲ 1699 ਨੂੰ ਖਾਲਸਾ ਪੰਥ ਦੀ ਸਥਾਪਨਾ ਕੀਤੀ ਤੇ ਪੰਜ ਪਿਆਰੇ ਸਾਜ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਨੂੰ ਸਿੰਘ ਨਾਮ ਦਿੱਤਾ ਸੀਗਾ। ਤੇ ਅੱਜ ਆਪਾਂ ਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈਗਾ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ। ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਵਾਂਗੇ। ਤੇ ਹੁਣ ਆਪਾਂ ਚੱਲਦੇ ਹੈਗੇ ਆਂ ਦਰਬਾਰ ਸਾਹਿਬ। ਪਹਿਲਾਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਵਾਂਗੇ। ਤੇ ਚੱਲ ਕੇ ਜਾਈਦਾ, ਪਤਾ ਨਹੀਂ ਕਿੰਨੇ ਟਾਈਮ ਬਾਅਦ ਹੁਣ ਆਏ ਹੈਗੇ ਆ ਆਨੰਦਾਂ ਦੀ ਪੁਰੀ ਵਿੱਚ। ਤੇ ਗੁਰੂ ਸਾਹਿਬ ਲਈ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਾਂ ਜ਼ਰੂਰ ਦਰਬਾਰ ਸਾਹਿਬ ਲਿਜਾਣੀਆਂ ਚਾਹੀਦੀਆਂ ਆਪਾਂ ਨੂੰ। ਤੇ ਆਪਾਂ ਫਿਰ ਚੱਲਾਂਗੇ ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਦੀ ਮੈਂ ਤੁਹਾਨੂੰ ਨਹੀਂ ਵੀਡੀਓ ਦਿਖਾ ਸਕਦਾ ਅੰਦਰ ਦੀ, ਮਨਾਹੀ ਹੈਗੀ ਆ ਉੱਥੇ। ਤੇ ਫਿਰ ਜੇ ਆਪਾਂ ਵੀਡੀਓ ਸ਼ੂਟ ਕਰਦੇ ਹਾਂ ਤਾਂ ਆਪਣੇ ਲਈ ਠੀਕ ਗੱਲ ਨਹੀਂ ਹੈਗੀ ਦੋਸਤੋ ਇਹ। ਤੇ ਚਲੋ ਕਰੋ ਹੁਣ ਤੁਸੀਂ ਵੀ ਅੰਦਰੋਂ ਦਾ ਦਰਸ਼ਨ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ। ਸਾਹਮਣੇ ਦਰਬਾਰ ਸਾਹਿਬ ਹੈ, ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਇਸ ਸਾਈਡ ਤੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲੈਂਦੇ ਹਾਂ ਆ ਕੇ। ਤੇ ਦੋਸਤੋ, ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਤੁਹਾਡਾ।